ਨਮਸਕਾਰ, ਤੁਸੀਂ ਵੇਖ ਰਹੇ ਹੋ Punjab TV Prime. Nangal ਤੋਂ ਊਨਾ ਮੁੱਖ ਮਾਰਗ ਉੱਤੇ ਲਗਾਤਾਰ ਸੜਕ ਹਾਦਸਿਆਂ ਦੇ ਵਿੱਚ ਵਾਧਾ ਹੋ ਰਿਹਾ ਹੈ, ਜਿਸ ਦੇ ਚੱਲਦੇ ਹੋਏ ਅੱਜ ਨਗਰ ਕੌਂਸਲ nangal ਵੱਲੋਂ ਮੁੱਖ ਮਾਰਗ ਦੇ ਨਾਲ ਲੱਗਦੀਆਂ ਰੇਹੜੀਆਂ ਅਤੇ ਟਰਾਲੀਆਂ ਨੂੰ ਮੁੱਖ ਮਾਰਗ ਤੋਂ ਕਈ ਫੁੱਟ ਦੂਰ ਲਗਾਉਣ ਦੇ ਦਿੱਤੇ ਹੋਏ ਆਦੇਸ਼ਾਂ ਤੋਂ ਬਾਅਦ ਨਗਰ ਕੌਂਸਲ nangal ਦੀ ਟੀਮ ਅੱਜ ਸੜਕ ਕਿਨਾਰੇ ਲੱਗੀਆਂ ਹੋਈਆਂ ਰੇਹੜੀਆਂ ਅਤੇ ਟਰਾਲੀਆਂ ਨੂੰ ਹਟਾਉਣ ਦੇ ਲਈ ਪਹੁੰਚੀ। ਇਸ ਮੌਕੇ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਸਖਤ ਸ਼ਬਦਾਂ ਦੇ ਵਿੱਚ ਕਿਹਾ ਕਿ ਜੇਕਰ ਬਾਰ-ਬਾਰ ਕਹਿਣ ਤੋਂ ਬਾਅਦ ਵੀ ਸੜਕ ਕਿਨਾਰੇ ਰੇਹੜੀਆਂ ਲਗਾਉਣ ਵਾਲਿਆਂ ਨੂੰ ਕੋਈ ਅਸਰ ਨਾ ਹੋਇਆ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਮੌਕੇ ਉੱਤੇ ਪਹੁੰਚੇ ਹੋਏ ਅਧਿਕਾਰੀਆਂ ਨੇ ਕਿਹਾ ਕਿ ਸੜਕ ਦੇ ਕਿਨਾਰੇ ਲੱਗੇ ਹੋਏ ਪੇਵਰਾਂ ਤੋਂ ਹਟ ਕੇ ਰੇਹੜੀਆਂ ਲੱਗਣੀਆਂ ਚਾਹੀਦੀਆਂ ਹਨ ਅਤੇ ਸੜਕ ਕਿਨਾਰੇ ਖੜੀਆਂ ਗੱਡੀਆਂ ਨੂੰ ਵੀ ਪੇਵਰਾਂ ਤੋਂ ਦੂਰ ਖੜੀ ਕਰਨ ਦੀ ਜ਼ਿੰਮੇਵਾਰੀ ਵੀ ਇਹਨਾਂ ਰੇਹੜੀ ਚਾਲਕਾਂ ਦੀ ਹੋਵੇਗੀ। ਫਿਲਹਾਲ ਹੁਣ ਇਹ ਵੇਖਣਾ ਹੋਵੇਗਾ ਕਿ ਕਿੰਨੇ ਸਮੇਂ ਤੱਕ ਇਹ ਦਿੱਤੇ ਹੋਏ ਆਦੇਸ਼ਾਂ ਉੱਤੇ ਅਮਲ ਹੁੰਦਾ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਅਸੀਂ ਇਹਨਾਂ ਨੂੰ ਕਿਹਾ ਕਿ ਦੇਖੋ, ਤੁਸੀਂ ਆਪਣਾ ਰੁਜ਼ਗਾਰ ਪਾਲੋ, ਪਰ ਸਾਡਾ ਖਰਾਬ ਨਾ ਕਰੋ, ਕਿਉਂਕਿ ਐਕਸੀਡੈਂਟ ਹੋ ਰਹੇ ਆ। ਬਿਲਕੁਲ ਮੋਹਰੇ ਲਾ ਲੈਂਦੇ ਆ, ਉਸ ਤੋਂ ਬਾਅਦ ਗੱਡੀਆਂ ਖੜ ਜਾਂਦੀਆਂ। ਇਹਨਾਂ ਨੂੰ ਕਿਹਾ ਕਿ ਕਮ ਸੇ ਕਮ ਤੁਸੀਂ 30 ਜਾਂ 40 ਫੁੱਟ ਪਿੱਛੇ ਲਾਓ, ਜਿਹੜੀਆਂ ਗੱਡੀਆਂ ਉਹ ਕੱਚੇ ਤੇ ਖੜਨ, ਨਾ ਕਿ ਸਾਡੇ ਪੇਵਰਾਂ ਤੇ ਜਾਂ ਫੁੱਟਪਾਥ ਤੇ ਖੜਨ। ਇਹਨਾਂ ਨੂੰ ਮੈਂ ਬਾਰ-ਬਾਰ ਕਿਹਾ, ਇਹ ਕਹਿਣਾ ਨਹੀਂ ਮੰਨਦੇ ਆ। ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਪਿੱਛੇ ਹੋ ਜਾਓ, ਪਰ ਇਹਨਾਂ ਨੂੰ ਕਈ ਵਾਰ ਕਹਿਣ ਤੇ ਇਹ ਨਹੀਂ ਮੰਨਦੇ, ਕਿਉਂਕਿ ਐਸਡੀਐਮ ਮੈਡਮ ਵੀ ਮੌਕੇ ਤੇ ਆਈ ਸੀ, ਉਸ ਤੋਂ ਇਲਾਵਾ ਪ੍ਰੈਸ ਰਿਪੋਰਟਰ ਵੀ ਆਏ ਸੀ। ਇਹਨਾਂ ਨੂੰ ਕਿਹਾ ਵੀ ਪਿੱਛੇ ਕਰਕੇ ਲਾਓ। ਹੁਣ ਅੱਜ ਮੈਂ ਆਪਣੀ ਟੀਮ ਲੈ ਕੇ ਆਇਆ, ਇਹਨਾਂ ਨੂੰ ਅੱਜ ਅਸੀਂ ਪਿੱਛੇ ਕਰਨ ਨੂੰ ਕਹਿ ਦਿੱਤਾ, ਜਗ੍ਹਾ ਦੇ ਦਿੱਤੀ ਹੈ। ਜੇਕਰ ਇਹ ਫਿਰ ਇਦਾਂ ਕਰਨਗੇ, ਅੱਗੇ ਆਉਣਗੇ, ਤਾਂ ਇਹਨਾਂ ਨੂੰ ਆਪਾਂ ਚੁੱਕ ਲਾਵਾਂਗੇ ਜੀ ਇੱਥੋਂ।